ਜੋ ਤੁਹਾਡੇ ਚੈਨਲ ਤੇ ਬੜੀ ਵਾਇਰਲ ਹੋਈ ਸੀ, ਜੋ ਘਣੀਏ ਨਾਬਾਲਗ ਬੱਚੇ ਨਾਲ ਧੱਕੇਸ਼ਾਹੀ ਹੋਈ ਸੀ, ਜਿਹੜੀ ਉਹ ਔਰਤ ਆ ਉਹ ਖੁਦ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ ਹੈ, ਮੈਥੋਂ ਗੁਨਾਹ ਹੋਇਆ ਹੈ। ਜਾਂ ਤਾਂ ਜਿਹੜੀ ਤੁਹਾਡੀ ਵਾਲੀ ਵੀਡੀਓ ਹੈ ਇਹ ਕੋਰਟ ਵਿੱਚ ਪੇਸ਼ ਕਰੇ ਪੁਲਿਸ ਪ੍ਰਸ਼ਾਸਨ, ਤੇ ਜਦੋਂ ਉਹ ਖੁਦ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ ਹੈ, ਤਾਂ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਸਜ਼ਾ ਇਹ ਫਸਟ ਜਿਹੜੀ ਕੋਰਟ ਹੈ, ਇਹਨੂੰ ਕੋਰਟ ਬਣਾਉਣੀ ਚਾਹੀਦੀ ਹੈ। ਛੇਤੀ ਤੋਂ ਛੇਤੀ 2-3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਦੋਨਾਂ ਜਣਿਆਂ ਨੂੰ, ਜਿਹੜਾ ਨਾਬਾਲਗ ਬੱਚੇ ਨਾਲ ਸਾਡੇ ਘਣੀਏ ਧੱਕੇਸ਼ਾਹੀ ਹੋਈ ਹੈ, 2 ਤੋਂ 3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਬਣਦੀ ਸਜ਼ਾ ਤੇ ਉਹਨਾਂ ਨੂੰ ਪੁਲਿਸ ਨੂੰ ਫੜ ਕੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਚਾਹੀਦਾ ਹੈ। ਪਰ ਮੈਂ ਮਾਨਯੋਗ ਮੈਂ ਜੱਜ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜੇ ਮੇਰੀ ਵੀਡੀਓ ਇਹ ਉੱਥੋਂ ਤੱਕ ਉੱਪੜ ਜੇ, ਪਰ ਮੈਂ ਇਹ ਵੀਰਾਂ ਨੂੰ, ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਮੇਰੀ ਵੀਡੀਓ ਉੱਥੋਂ ਤੱਕ ਪਾ ਦਿਓ। ਇਹ ਖੁਦ ਮੰਨੀ ਆ ਉਹ ਔਰਤ ਵੀ ਮੈਂ ਨਾਬਾਲਗ ਬੱਚੇ ਨਾਲ ਧੱਕੇਸ਼ਾਹੀ, ਮੈਂ ਗਲਤੀ ਮੰਨਦੀ ਐ। ਜਦੋਂ ਉਹ ਗਲਤੀ ਮੰਨੀ ਜਾਂਦੀ ਹੈ, ਇਹ ਆਂਦੇ ਆ ਕਿ ਜੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ, ਉਹ ਕਰਨੀ ਚਾਹੀਦੀ ਹੈ, ਇਹਦੀ ਐਂ ਕਰੋ। ਜਾਂਚਾਂ ਤਾਂ ਲੋਟ ਹੀ ਨਹੀਂ ਆਉਣੀਆਂ। ਜਦੋਂ ਉਹ ਖੁਦ ਹੀ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ ਹੈ, ਜਾਂਚ ਵਾਲੀ ਕਿਹੜੀ ਗੱਲ ਰਹਿ ਗਈ ਇਹਦੇ 'ਚ?
ਉਹ ਤਾਂ ਕਬੂਲੀ ਜਾਂਦੀ ਆ, ਸਬੂਤ ਚਾਹੀਦੇ ਹੁੰਦੇ ਆ ਪੁਲਿਸ ਨੂੰ, ਸਬੂਤ ਹੈਗੇ ਆ ਉਹ।
ਹਾਂ, ਸਬੂਤ ਹੈਗੇ ਆ। ਉਹ ਤੁਹਾਡੀ SACH DI PADTAL channel ਤੇ ਉਹ ਪਹਿਲਾਂ ਬੋਲੇ ਆ, ਉਹ ਬੜੀ ਵਾਇਰਲ ਵੀਡੀਓ ਹੋਈ ਆ ਦੋ ਚੈਨਲਾਂ ਤੇ, ਇੱਕ ਮੇਰੇ ਯਾਦ ਨਹੀਂ ਗਾ ਯਾਦ, 6-6 ਲੱਖ, 6.5 ਲੱਖ ਲੋਕ ਉਹਨੂੰ ਜਿਹੜੇ ਵੇਖ ਗਏ ਆ। ਲੋਕਾਂ ਨੇ ਸਭ ਕੁਝ ਵੇਖ ਲਿਆ ਅੱਗੇ। ਜਦੋਂ ਲੋਕਾਂ ਨੇ ਵੇਖ ਲਿਆ ਸਭ ਕੁਝ, ਉਹ ਵੀਡੀਓ ਸਾਹਮਣੇ ਬੋਲ ਗਈ। ਇੱਕ ਉਗਰਾਹਾਂ ਜਥੇਬੰਦੀ ਦੀ ਸੀਗੀ, ਆਪਾਂ ਗੱਲ ਕਰਨੀ ਚਾਹੁੰਦੇ ਆ, ਉਹਨੇ ਵੀ ਮੇਰੇ ਤੇ ਬੜਾ ਰੋਹ ਮਾਰਿਆ ਸੀ ਜੀ ਤੂੰ ਐਂ ਕਰਦਾ, ਇਹਦੇ ਤੇ ਗੁਨਾਹ ਹੈ, ਚੱਲ ਇਹ ਮਾਫੀ ਦੇ ਦਿਓ। ਚਲੋ ਜੀ, ਗੁਨਾਹ ਦੀ ਤਾਂ ਮਾਫੀ ਹੋ ਜਾਂਦੀ ਹੈ, ਜਿਹੜੀ ਐਡੀ ਵੱਡੀ ਗਲਤੀ ਕਰੀ, ਨਾਬਾਲਗ ਬੱਚੇ ਨਾਲ ਬਲਾਤਕਾਰ ਵਾਲਾ ਕੇਸ ਕਰਿਆ, ਇਹਦੀ ਗਲਤੀ ਕਬੂਲ ਯੋਗ ਹੈ? ਇਹ ਨਹੀਂ, ਇਹ ਮਾਫ ਕਰਨ ਯੋਗ ਨਹੀਂ ਗੀ। ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਨਾਬਾਲਗ ਬੱਚੇ ਨਾਲ ਦਰਅਸਲ 1.5-2 ਸਾਲ ਦੇ ਬੱਚੇ ਨਾਲ ਧੱਕਾ ਹੋਇਆ, ਉਹ ਖੁਦ ਮੰਨੀ ਹੈ। ਮੈਂ ਆਣਾ ਆਹ ਜਿਹੜੀ ਮੇਰੀ ਵੀਡੀਓ ਹੈ ਇਹ ਜੱਜ ਸਾਹਿਬ ਦੇ ਮੇਜ਼ ਤੇ ਰੱਖ ਦਿਓ, ਪੁਰਾਣੀ ਰੱਖ ਦਿਓ। ਜੇ ਜੱਜ ਸਾਹਿਬ ਨੇ ਸਜ਼ਾ ਸੁਣਾ ਦੂਗੀ, ਮੈਂ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਉਹਦੇ ਤੇ ਜਿਹੜੀ ਕਾਰਵਾਈ ਹੈ ਛੇਤੀ ਤੋਂ ਛੇਤੀ ਕਾਰਵਾਈ ਕਰੇ। ਦੂਜੇ ਸਾਡੇ ਪ੍ਰਧਾਨ ਜੀ ਦੱਸਣਗੇ ਉਹਨਾਂ ਤੋਂ।
ਨਹੀਂ, ਕਾਰਵਾਈ ਨਾ ਹੋਣ ਦਾ ਕਾਰਨ ਕੀ ਲੱਗਦਾ ਤੁਹਾਨੂੰ ਕੁਝ?
ਨਹੀਂ, ਨਾ ਹੋਣ ਦਾ ਕਾਰਨ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ, ਜਿੰਨਾ ਚਿਰ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਦੰਦ ਕਸਾਈ ਮਿਲਦੀ ਰਹਿੰਦੀ ਹੈ, ਓਨਾ ਚਿਰ ਇਹ ਕੋਰਟ 'ਚ ਪੇਸ਼ ਹੀ ਨਹੀਂ ਕਰਦੇਗੇ। ਜਿਹੜਾ ਸਬੂਤ ਹੈ ਇਹ ਪੇਸ਼ ਹੀ ਨਹੀਂ ਕਰਦੇ। ਮਾਨਯੋਗ ਕੋਰਟ ਕੀ ਕਰੇ? ਕੋਰਟ ਜਦੋਂ ਸਬੂਤ ਹੀ ਨਹੀਂ ਪੇਸ਼ ਕਰਦੇ ਤੇ ਕੋਰਟ ਕੀ ਕਰੇ? ਮੈਂ ਕੋਰਟ ਦੇ ਨੂੰ, ਜੱਜ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਇਹ ਵੀਡੀਓ ਪੇਸ਼ ਕਰਦੇ ਹੋ ਨਾ, ਤੁਹਾਡੇ ਵਾਲੀ ਜਿਹੜੀ SACH DI PADTAL ਵਾਲੀ ਵੀਡੀਓ ਹੈ ਉਹਦੀ ਮੂਹਰੇ ਰੱਖਣਾ ਵੀ ਆਹ ਦੇਖੋ ਜੀ ਮੰਨੀ ਜਾਂਦੀ, ਮੰਨੀ ਜਾਂਦੀ ਹੈ ਤਾਂ ਉਹਨੂੰ ਸਜ਼ਾ ਦੇ ਕੇ ਜੱਜ ਸਾਹਿਬ ਅੰਦਰ ਠੋਕਣ। ਇਹਨਾਂ ਨੂੰ ਜਿਹੜੀ ਬਣਦੀ ਹੈ ਸਜ਼ਾ, ਉਮਰ ਕੈਦ ਬਣਦੀ ਹੈ ਜਾਂ ਫਾਂਸੀ ਦੀ ਬਣਦੀ ਹੈ, ਤਾਂ 307 ਇਹ ਵੀ ਲੱਗਦੀ ਹੈ ਉਹਨਾਂ ਤੇ, ਇਰਾਦਾ ਕਤਲ ਦਾ ਕੇਸ ਵੀ ਪੈਂਦਾ, ਬੱਚੇ ਦੀ ਮੌਤ ਵੀ ਹੋ ਸਕਦੀ ਸੀਗੀ, ਇਹ ਕਾਰਨ ਕਰਨਾ ਉਹਦਾ ਸਾਹ ਬੰਦ ਵੀ ਹੋ ਸਕਦਾ ਸੀਗਾ। ਪਰ ਮੈਂ ਇਹਨਾਂ ਨੂੰ ਕਹਿਣਾ ਵੱਧ ਤੋਂ ਵੱਧ ਤਗੜੀ ਤਕੜੀ ਤੋਂ ਤਕੜੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਨਾਬਾਲਗ ਬੱਚੇ ਨਾਲ ਇਹ ਧੱਕਾ ਹੋਇਆ।
ਉਹ ਘਣੀਏ ਪਿੰਡ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਪਹਿਲਾਂ ਇੱਕ ਘਟਨਾ ਵਾਪਰੀ ਸੀ। ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇੱਕ ਬੱਚੇ ਦੇ ਨਾਲ ਦੁਰਵਿਹਾਰ ਕੀਤਾ। ਉਹ ਬੱਚਾ ਵੀ ਉਸੇ ਔਰਤ ਦਾ ਹੀ ਸੀਗਾ। ਉਹਦੇ ਨਾਲ, ਬੱਚੇ ਦੇ ਨਾਲ ਜਿਹੜੀ ਘਟਨਾ ਵਾਪਰੀ ਆ, ਉਹਦੀਆਂ ਵੀਡੀਓ ਵੀ ਹੈ, ਉਹਦੇ ਮਤਲਬ ਜਿਹੜੀਆਂ ਫੋਟੋ ਆ, ਉਹ ਵੀ ਅਸੀਂ ਪ੍ਰਸ਼ਾਸਨ ਨੂੰ ਦਿਖਾਤੇ ਹਾਂ। ਉਹਦੇ ਆਧਾਰ ਤੇ ਹੀ ਪਾਸਕੋ ਐਕਟ ਲਾ ਕੇ ਸਰਕਾਰ ਨੇ ਪਰਚਾ ਦਰਜ ਕੀਤਾ ਹੋਇਆ ਬਾਜਾਖਾਨਾ ਥਾਣੇ ਦੇ ਵਿੱਚ। ਪਰ ਉਹਨਾਂ ਬੰਦਿਆਂ ਤੇ, ਨਾ ਤਾਂ ਉਹ ਔਰਤ ਤੇ ਤੇ ਨਾ ਹੀ ਉਸ ਬੰਦੇ ਤੇ, ਮੁਲਜ਼ਮ ਤੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਦੀ ਵੀ ਅਸੀਂ ਬਾਜਾਖਾਨਾ ਥਾਣੇ ਨਾਲ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਲੈਣੀ ਹੈ ਵੀ ਹੁਣ ਤੱਕ ਉਹਦੇ ਤੇ ਕੀ ਕਾਰਵਾਈ ਹੋਈ ਹੈ।
ਨਹੀਂ, ਜਦੋਂ ਲੜਕੀ ਕਹਿੰਦੀ ਸੀ ਵੀ ਮੈਨੂੰ ਘਰੇ ਬਹਾਇਆ ਜਾਵੇ, ਉਦੋਂ ਬਾਅਦ ਗੱਲ ਕਿੱਥੇ ਜੇ ਖੜੀ ਸੀ ਗੱਲ?
ਉਦੋਂ ਤਾਂ ਕੇਰਾਂ ਇਹਨਾਂ ਦਾ ਸਮਝੌਤਾ ਹੋ ਗਿਆ ਸੀ। ਸਮਝੌਤਾ ਵੀ ਹੋ ਗਿਆ ਸੀ, ਮੇਰੇ ਖਿਆਲ ਲਗਭਗ 9 ਲੱਖ ਰੁਪਏ ਦੇ ਵਿੱਚ ਸਮਝੌਤਾ ਹੋ ਗਿਆ ਸੀ ਵੀ ਉਹ ਲੜਕੀ ਨੂੰ ਜਿਹੜਾ ਸੀਗਾ ਵੀ ਉਹਨੇ ਮੁੰਡੇ ਦੇ ਨਾਲ, ਉਹਦੇ ਨਾਲ ਤਲਾਕ ਲੈ ਲੈਣਾ ਸੀਗਾ ਤੇ ਆਪਦੇ ਪੇਕੇ ਘਰ ਚਲੇ ਜਾਣਾ ਸੀਗਾ। ਉਦੋਂ ਬਾਅਦ ਜਦੋਂ ਵੀਡੀਓ ਸਾਹਮਣੇ ਆ ਗਈਆਂ, ਜਿਹੜੇ ਕਲਿੱਪ ਸੀਗੇ, ਫੋਟੋਆਂ ਸੀਗੀਆਂ, ਉਹ ਸਾਹਮਣੇ ਆ ਗਈਆਂ ਵੀ ਇਹ ਲੜਕੀ ਨੇ ਮਤਲਬ ਬੱਚੇ ਦੇ ਨਾਲ ਇੱਕ ਬਦਫੈਲੀ ਕੀਤੀ ਆ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ, ਤਾਂ ਉਹਦਾ ਬਣਦਾ ਸੀ ਪਰਚਾ ਵੀ ਜਿਹੜਾ ਬੱਚਾ ਕੱਲ੍ਹ ਨੂੰ ਆਪ ਜਦੋਂ ਜਵਾਨ ਹੋਊਗਾ ਤੇ ਬੱਚੇ ਨੂੰ ਤਾਨੇ ਮਾਰਨਗੇ, ਤੇ ਉਹਦੇ ਆਧਾਰ ਦੇ ਉੱਤੇ ਹੀ ਇਹ ਪਰਚਾ ਹੋਇਆ ਹੈ। ਪਰ ਪੁਲਿਸ ਨੇ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਪਰਚਾ ਹੋਇਆ ਵਾ।
ਉਸ ਲੜਕੀ ਤੇ ਨਹੀਂ ਕਾਰਵਾਈ ਹੋਈ?
ਨਾ ਲੜਕੀ ਤੇ ਹੋਈ ਹੈ ਤੇ ਨਾ ਹੀ ਉਹਦੇ ਪ੍ਰੇਮੀ ਤੇ ਹੋਈ ਹੈ।